ਹਾਂਜੀ ਖਾਲਸਾ ਜੀ, ਸਭ ਤੋਂ ਪਹਿਲੇ ਤਾਂ ਫਤਿਹ ਬੁਲਾਉਂਦੇ ਹਾਂ ਜੀ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਇੱਥੇ ਸ਼ਿਰਕਤ ਕੀਤੀ ਹੈਗੀ ਹੈ, ਜਿੱਥੇ ਕਿ ਚੌਵੀ ਘੰਟਿਆਂ ਤੋਂ ਵੱਧ ਟਾਵਰ ਤੇ ਚੜ੍ਹੇ ਨੇ ਦੋ ਸਿੰਘ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਇਹ ਅ, ਜਿਹੜਾ ਮਸਲਾ ਆ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ, ਇਹ ਬੜੇ ਲੰਮੇ ਸਮੇਂ ਤੋਂ, ਅਸਲ ਤਾਂ ਉੱਨੀ ਸੌ ਅਠੱਤਰ ਤੋਂ ਹੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਜਿਹੜੀਆਂ ਹੁੰਦੀਆਂ ਆ ਰਹੀਆਂ। ਬੜੇ ਤਰ੍ਹਾਂ ਦੇ ਕਾਨੂੰਨ ਜਿਹੜੇ ਆ ਸਾਨੂੰ ਬਣਾ ਕੇ ਦੱਸੇ ਗਏ, ਪਰ ਲਾਗੂ ਕੋਈ ਨਹੀਂ ਹੋਇਆ। ਮਸਲਾ ਇਹ ਆ ਵੀ ਜਿਹੜੀਆਂ ਧਾਰਮਿਕ ਗ੍ਰੰਥ ਆ, ਪੋਥੀਆਂ, ਗੁਰਬਾਣੀ ਦਾ ਵਾਕ ਆ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਜਾਂ ਬਾਣੀ ਦਾ ਫਰਮਾਨ ਆ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਭਾਵ ਬਾਈਬਲ ਆ, ਕੁਰਾਨ ਆ, ਗੀਤਾ ਆ, ਰਮਾਇਣ ਆ, ਗੁਰੂ ਗ੍ਰੰਥ ਸਾਹਿਬ ਆ, ਦਸਮ ਗ੍ਰੰਥ ਆ, ਤਮਾਮ ਜਿੰਨੀਆਂ ਵੀ ਸਾਜੀਆਂ ਹੋਈਆਂ ਸਤਿਕਾਰਯੋਗ ਪੋਥੀਆਂ, ਇਹ ਕਿਸੇ ਇੱਕ ਧਰਮ ਦਾ ਮਸਲਾ ਨਹੀਂ ਹੈ। ਇਹ ਸਰਕਾਰਾਂ ਨੂੰ ਕਾਨੂੰਨ ਬਣਾਉਣ 'ਚ ਦਿੱਕਤ ਕੀ ਹੈ? ਜੇ ਸੈਂਟਰ ਗਵਰਨਮੈਂਟ ਆ, ਭਾਰਤ ਦਾ ਕਾਨੂੰਨ ਆ, ਉਹਦੇ 'ਚ ਸੋਧ ਕਰਕੇ ਇਹ ਬਿੱਲ ਪਾਸ ਕਰਨ 'ਚ ਦਿੱਕਤ ਕੀ ਹੈ ਕਿ ਕਿਸੇ ਵੀ ਧਰਮ ਦੇ, ਅੱਜ ਫੌਜੀ ਸਾਹਿਬ ਚੜ੍ਹੇ ਆ, ਇਹਨਾਂ ਸਿੰਘਾਂ ਨੇ ਮੋਰਚਾ ਲਾਇਆ, ਮੋਰਚਾ ਤਾਂ ਲਾਉਣਾ ਚਾਹੀਦਾ। ਜਿਹੜੇ ਵੱਡੇ ਵੱਡੇ ਅਹੁਦੇਦਾਰ ਜਿਹੜੇ ਆ ਕੌਮ ਦੇ ਰੁਤਬੇ ਤੇ ਬੈਠੇ ਆ, ਹੈੱਡ ਗ੍ਰੰਥੀ ਦਰਬਾਰ ਸਾਹਿਬ ਕੀ ਕਰ ਰਹੇ ਆ? ਕਦੇ ਉਹਨਾਂ ਨੇ ਮੋਰਚਾ ਲਾਇਆ? ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਪੰਜ ਤਖਤਾਂ ਦੇ ਜਥੇਦਾਰ ਆ, ਉਹ ਕਦੇ ਮਰਨ ਵਰਤ ਤੇ ਕਿਉਂ ਨਹੀਂ ਬੈਠੇ? ਕਦੇ ਕਿਸੇ ਟਾਵਰ ਤੇ ਕਿਉਂ ਨਹੀਂ ਚੜ੍ਹਦੇ? ਕੌਮ ਨੂੰ ਕੁਛ ਤਾਂ ਕਿਤੇ ਹਲੂਣਾ ਵੱਜੇ। ਪਰ ਜਿਹੜਾ ਆਮ ਜਜ਼ਬਾਤੀ ਗੁਰਸਿੱਖ ਆ, ਜਿਹੜਾ ਜਿਹਦੇ ਜਜ਼ਬਾਤ ਜੁੜੇ ਹੋਏ ਆ, ਭਾਵਨਾ ਜੁੜੀ ਹੋਈ, ਉਹ ਆਪਣੇ ਤੌਰ ਦੇ ਉੱਤੇ ਆਪਣੀ ਮੌਤ ਨੂੰ, ਆਪਣੇ ਪਰਿਵਾਰ ਨੂੰ ਦਿੱਕਤ ਦੇ ਵਿੱਚ ਪਾ ਕੇ ਇਹ ਇਹ ਜਿਹੜੀ ਕੌਮ ਦੀ ਤਰਜਮਾਨੀ ਕਰਦੇ ਆ, ਤਾਂ ਮੁਬਾਰਕ ਆ। ਪਰ ਸਰਕਾਰਾਂ ਕੀ ਕਰ ਰਹੀਆਂ? ਕਿਸੇ ਇੱਕ ਗ੍ਰੰਥ ਵਾਸਤੇ ਨਹੀਂ। ਮੈਂ ਤਾਂ ਇਹ ਗੱਲ ਕਹੂੰਗਾ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਉ ਦੇ ਮਹਾਂਵਾਕ ਅਨੁਸਾਰ ਤਮਾਮ ਹਿੰਦੂ ਭਰਾਵਾਂ ਨੂੰ, ਜਿੰਨੇ ਵੀ ਭਾਰਤ ਦੇ ਬਸ਼ਿੰਦੇ ਆ, ਜਿਨ੍ਹਾਂ ਦੇ ਵੱਖਰੇ ਵੱਖਰੇ ਧਰਮ ਆ, ਭਾਵੇਂ ਉਹ ਲੰਗਾਇਤ ਧਰਮ ਆ, ਬੁੱਧ ਧਰਮ ਆ, ਜੈਨ ਧਰਮ ਆ, ਉਹ ਭਾਵੇਂ ਹਿੰਦੂ, ਸਿੱਖ, ਮੁਸਲਮ, ਈਸਾਈ ਆ, ਸਾਰੇ ਇਸ ਮਸਲੇ ਤੇ ਕਿਉਂ ਨਹੀਂ ਇਕੱਠੇ ਹੋ ਜਾਂਦੇ? ਇਕੱਠੇ ਹੋ ਕੇ ਸਾਰੇ ਕਹੋ, ਕਿਉਂਕਿ ਬੇਅਦਬੀ ਤਾਂ ਕੁਰਾਨ ਦੀ ਵੀ ਹੋਈ ਆ ਨਾ, ਮਲੇਰਕੋਟਲੇ ਦੇ ਵਿੱਚ ਹੋਈ ਆ, ਬੇਅਦਬੀ ਗੀਤਾ ਦੀ ਵੀ ਹੋਈ ਆ, ਬੇਅਦਬੀ ਬਾਈਬਲ ਦੀ ਵੀ ਹੋਈ ਆ, ਤੇ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਵੀ ਹੋਈ ਆ। ਕਿਉਂ ਨਹੀਂ ਸਾਰੇ ਧਰਮ ਇਕੱਠੇ ਹੋ ਕੇ ਇਸ ਮਸਲੇ ਨੂੰ ਇੱਕ ਸਾਂਝਾ ਮਸਲਾ ਬਣਾ ਕੇ ਭਾਰਤ ਸਰਕਾਰ ਨੂੰ ਇਹ ਗੱਲ ਕਹਿੰਦੇ ਕਿ ਇਹ ਕਾਨੂੰਨ ਲਾਗੂ ਹੋਣਾ ਚਾਹੀਦਾ? ਔਰ ਸਰਕਾਰਾਂ ਨੂੰ ਕੀ ਦਿੱਕਤ ਹੈ? ਜੇ ਇੱਕ ਧਾਰਮਿਕ ਮਸਲੇ ਦੇ ਉੱਤੇ, ਕੌਮੀ ਮਸਲੇ ਦੇ ਉੱਤੇ ਸਾਡੀ ਸਾਂਝੀ ਰਾਏ ਆ, ਤੇ ਇਹ ਪੁਰਜੋਰ ਅਪੀਲ ਆ ਕਿ ਕੋਈ ਨੁਕਸਾਨ ਹੋਣ ਤੋਂ ਪਹਿਲਾਂ ਪਹਿਲਾਂ ਇਸ ਮਸਲੇ ਦੇ ਉੱਤੇ ਤੁਰੰਤ ਜਿਹੜੀ ਹੈ ਭਾਰਤੀ ਸਰਕਾਰ ਨੂੰ, ਪੰਜਾਬ ਦੀ ਮੌਜੂਦਾ ਕੈਬਨਿਟ ਨੂੰ ਕੋਈ ਵਧੀਆ ਠੋਸ ਫੈਸਲਾ ਲੈਣਾ ਚਾਹੀਦਾ, ਤਾਂ ਜੋ ਜਿਹੜੇ ਪੰਜਾਬ ਦੇ ਮੌਜੂਦਾ ਮੌਜੂਦਾ ਹਾਲਾਤ ਆ ਉਹ ਸਹੀ ਰਹਿ ਸਕਣ। ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਜਿਹੜਾ ਹੁਣ ਤੱਕ ਇਹ ਸਰਵਾਈਵ ਕਰ ਰਿਹਾ, ਸਫਰ ਕਰ ਰਿਹਾ, ਉਹਦੇ ਵਿੱਚ ਧਰਨੇ, ਮੁਜ਼ਾਹਰੇ ਔਰ ਹਰ ਰੋਜ਼ ਅੱਜ ਵੀ ਆੜ੍ਹਤੀ ਐਸੋਸੀਏਸ਼ਨ ਔਰ ਕਿਸਾਨ ਯੂਨੀਅਨ ਦੇ ਧਰਨੇ ਨੇ।
ਔਰ ਹਰ ਰੋਜ਼ ਦੇ ਧਰਨਿਆਂ ਕਰਕੇ ਕਿਤੇ ਨਾ ਕਿਤੇ ਪੰਜਾਬ ਜਿਹੜਾ ਸਿੱਖਿਆ ਪੱਖੋਂ, ਆਰਥਿਕ ਸੋਰਸ ਪੱਖੋਂ ਔਰ ਹਰੇਕ ਤਰੀਕੇ ਨਾਲ ਜਿਹੜਾ ਸਾਡਾ ਆਮ ਲੋਕਾਂ ਦਾ ਨੁਕਸਾਨ ਹੀ ਹੋ ਰਿਹਾ। ਸੋ ਇਸ ਤਰ੍ਹਾਂ ਦੇਸ਼ ਨਹੀਂ ਚੱਲਿਆ ਕਰਦੇ। ਇਸ ਤਰ੍ਹਾਂ ਤਾਂ ਅਸੀਂ ਬਹੁਤ ਜ਼ਿਆਦਾ ਮੰਦਹਾਲੀ 'ਚ ਜਾ ਰਹੇ ਹਾਂ ਔਰ ਦਿਨੋਂ ਦਿਨ ਮੰਦਹਾਲੀ ਕਰਕੇ ਨਸ਼ੇ ਵੱਧ ਰਹੇ ਆ, ਐਕਸਟ੍ਰੈਕਸ਼ਨ ਵੱਧ ਰਹੀ ਆ, ਚੋਰੀਆਂ ਵੱਧ ਰਹੀਆਂ, ਡਾਕੇ ਕਤਲ ਵੱਧ ਰਹੇ ਆ। ਔਰ ਕੱਲ ਥੋੜੇ ਦਿਨਾਂ ਦੀ ਗੱਲ ਆ, ਇੱਕ ਮਾਮੂਲੀ ਦੁੱਕੀ ਦੇ ਗੈਂਗਸਟਰ ਜਿਹੜੇ ਆ, ਉਹਨਾਂ ਨੇ ਪੰਜਾਬ ਦੇ ਜਿਹੜੇ ਸਿੱਖ ਨੌਜਵਾਨ ਆ, ਉਹਨਾਂ ਨੂੰ ਨਿਸ਼ਾਨੇ ਦੇ ਉੱਤੇ ਲੈ ਕੇ ਗੁਰਪ੍ਰੀਤ ਸਿੰਘ ਹਰੀਨੌ ਪਿੰਡ ਦਾ ਨੌਜਵਾਨ ਜਿਹੜਾ ਪਿੰਡ ਜਾ ਕੇ, ਘਰ ਜਾ ਕੇ ਸਿੱਖਾਂ ਦਾ ਪੁੱਤਰ ਮਾਰ ਦਿੱਤਾ। ਔਰ ਇਸ ਤਰ੍ਹਾਂ ਪੁਸ਼ਤ ਪਨਾਹੀਆਂ ਹੋਣਗੀਆਂ ਜੇ ਸਾਡੇ ਧਾਰਮਿਕ ਗ੍ਰੰਥਾਂ ਦੀ ਇੱਥੇ ਬੇਅਦਬੀ ਹੋਏਗੀ ਔਰ ਅਸੀਂ ਆਪ ਆਪਣੇ ਤੌਰ ਤੇ ਵਸੀਲੇ ਕਰਕੇ ਇਨਸਾਫ ਲਾਂਗੇ, ਤਾਂ ਅਸੀਂ ਸਰਕਾਰਾਂ ਕਾਹਦੇ ਲਈ ਚੁਣੀਆਂ? ਇਹ ਲੋਕਾਂ ਨੂੰ ਕਾਹਦੇ ਲਈ ਬਣਾਇਆ? ਵੋਟਾਂ ਪਾ ਕੇ ਐਮਐਲਏ ਬਣਾਈਦਾ, ਉਹ ਅੱਗੇ ਮੰਤਰੀ ਬਣਦੇ ਆ, ਕਿਉਂ ਬਣਾਇਆ? ਸੋ ਪੁਰਜੋਰ ਅਪੀਲ ਆ, ਬਾਬਾ ਬੰਦਾ ਸਿੰਘ ਬਹਾਦਰ ਦਲ ਪੰਜਾਬ ਜਥੇਬੰਦੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਦਾਸ ਇਹ ਬੇਨਤੀ ਕਰਦਾ ਕਿ ਇਸ ਤੋਂ ਪਹਿਲਾਂ ਕਿ ਇਹ ਜਿਹੜਾ ਸਫ਼ਰ ਆ ਕਿਸੇ ਹੋਰ ਪਾਸੇ ਵੱਲ ਜਾਏ, ਸਾਡੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਠੋਸ ਕਾਨੂੰਨ ਜਿਹੜਾ ਇਸ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਉੱਤੇ ਬਣਨਾ ਚਾਹੀਦਾ ਜੀ। ਇਹ ਇਹ ਸਾਡੀ ਪੁਰਜੋਰ ਅਪੀਲ ਹੈ।